ਮਾਨਯੋਗ ਅਸਬੀ ਸਾਹਿਬ ਗੁਰਦਾਸਪੁਰ ਜੀ ਦੇ ਨਿੱਜੀ ਦਿਸਾ ਨਿਰਦੇਸ਼ ਦੇ ਜਿਹੜੇ ਭੜੇ ਪਰੇਸ਼ਾਨੀ ਚੈਕਿੰਗ ਸੰਬੰਧੀ ਅਤੇ ਨਸ਼ਾ ਰੋਗथाम ਸੰਬੰਧ ਨੂੰ ਮਹੰਚਾਲੀ ਸੀ ਇਸ ਦੌਰਾਨ ਸਾਡੇ ਪੁਲਿਸ ਨੂੰ ਇੱਕ ਮੁਕਵੜੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕੇ ਨਾਲ ਤਸਕਰੀ ਕੀਤੀ ਜਾ ਰਹੀ ਹੈ ਜੇਸੋ ਬੀਲੂ ਸਿੰਘ ਜੀ ਅਸਾ ਤੋਂ ਸਾਡੇ ਸਰਦਾਰ ਤੇ ਸਪੈਸ਼ਲ ਪੁਲਿਸ ਦੇ ਇਨਸਪੈਕਟਰ ਜਸਵੀਰ ਸਿੰਘ ਜੀ ਨਾਕਾਬ ਆਪਣੀ ਪਾਈਸ ਫਾਸਤੇ ਲਾਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਤੇ ਉਸ ਵਿੱਚੋਂ 48 ਪਿੱਟੀਆਂ ਸ਼ਰਾਬ ਮਿਲ ਕਟਾਵ ਬਰਾਮਦ ਹੋਈ ਜਸਤੇ ਖਾਣਸਾ ਤੋਂ ਬਿਤੇ ਆਫਾਇਰ ਰੋਲ ਕਰ ਲਈ ਦੀ ਹੈ ਦੋ ਚੀਨੋ ਟਰੈਕਟਰ ਡਰਾਈਵਰ ਨੂੰ ਪਾ ਕਰ ਲਿਆ ਸਰ ਕਿਹਨੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋਈ ਜਣਾ ਅਜੇ ਇਹ ਇਨਵੈਸਟੀਗੇਸ਼ਨਲ ਪਾਰਟ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿਖਾ ਇਹਦੇ ਪਤਾ ਕਰਾਂਗੇ ਕਿ ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣ ਤਰੀਕਾ ਕੀ ਬਣਾਇਆ ਸੀ ਇਹਨਾਂ ਨੇ ਤਰੀਕਾ ਜਦ 13 ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਣੇ ਬਣਾਏ ਹੋਏ ਸੀ ਤੇ ਉਹਦੇ ਵਿੱਚ ਪੇਟੀਆਂ ਰੱਖੀਆਂ ਸੀ ਚੰਡੀਗੜ੍ਹ ਤੋਂ ਲੈ ਆਇਆ ਸੀ ਇਹ ਚੰਡੀਗੜ੍ਹ ਮਾਰਤਾ ਸਾਹਿਬ ਚੰਡੀਗੜ੍ਹ ਤੋਂ ਆਏ ਸੀ ਕਿ ਬਲਵਿੰਦਰ ਸਿੰਘ ਸਨ ਅਵਜਸੁੰਦਰ ਸਿੰਘ ਹੁਸ਼ਿਆਰ ਕੋਲ ਤਾਂ ਰਹਿਣ ਵਾਲਾ ਹੈ ਸਪਲਾਈ ਕਿੱਥੇ ਕਿੱਥੇ ਕਰਦੇ ਆ ਇਹਦੇ ਬੁਖਸ਼ਕਿਸ ਕਰਨੀ ਹੈ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਦਾ ਜਿਹੜਾ ਟੈਂਕਰ ਸੀ ਉਹਦਾ ਆਪਣਾ ਸੀ ਜਾਂ ਨੇ ਕਰਾਇਆ ਕਰਾਈ ਟੈਂਕਰ ਕਰਾਈ ਤੁਸੀਂ ਕਰਾਇਆ ਡਰਾਈਵਰ ਸੀ ਇਹਦਾ ਟੈਂਕਰ ਸਪੈਸ਼ਲ ਦੇ ਵਾਸਤੇ ਬਣਾ ਕੇ ਕਰਾਇਆ ਜਿਸ ਵਾਸਤੇ ਸਪੈਸ਼ਲ ਜਿਸ ਵਾਸਤੇ ਬਣਾਇਆ ਉਹ ਤਾਂ ਖਾਣੇ ਬਣਾਏ ਗਏ ਤੇ ਕਿਨ 15 ਚੱਲੇ ਵੀ ਤੇਲ ਲੈ ਕੇ ਜਾ ਰਹੇ ਸਸਾ ਜਿਹੜਾ ਟੈਂਕਰ ਸੀ ਉਹ ਉਹਦੇ ਖਾਤਮਾ ਮਾਮਲਾ ਰੱਜਣਾ ਚਾਹੀਦਾ ਇਹਨਾਂ ਨੂੰ ਵੀ ਕਰਨਗੇ ਇਹਦੇ ਕੋਲ ਪੁੱਛਕਿਸ਼ ਪੜਤਾਲ ਕਰਨ ਸਾਰਾ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜੋਗੇ ਸਾਰਿਆਂ ਨੂੰ ਰੱਸ਼ਟ ਕੀਤਾ ਜਾਵੇ ਤੇਲ ਸਪਲਾਈ ਕਰਦਾ ਵੀ ਹੈ ਕਿ ਜਸ ਇਸੇ ਵਾਸਤੇ ਕਿਆ ਜਾਦਾ ਉਹਨਾਂ ਨੂੰ ਆ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟੈਂਕਰ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਸਰ ਇਹ ਡਾਟਾ ਤਾਂ ਜੀ ਇਹ ਗਰੋਵ ਵਾਲਾ ਕਿੰਨੇ ਮੈਂਬਰ ਇਹ ਸਰ ਕਿਉਂਕਿ ਅੱਜ ਹੁਣੇ ਅਸੀਂ ਥੋੜੀ ਜਿਹੀ ਪਹਿਲਾਂ ਫੜਾ ਸਾਰਾ ਜੀ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਆਪ ਜੀ ਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਿਆ ਸਾਫ਼ ਤੌਰ ਤੇ ਜ਼ਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਗਏ ਆ ਕਰਦੇ ਹੁਣ ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਮੈਂ ਤੇ ਪਾਹੀ ਬ੍ਰੀਕਿੰਗ ਨਾਲ ਪੁੱਛਕਿਸ਼ ਨਹੀਂ ਕੀਤੀ ਬ੍ਰੀਕਿੰਗ ਨਾਲ ਪੁੱਛਕਿਸ਼ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਜਿਹਾ ਦੇ ਰਹੇ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਚਾਰਪਰ ਹੈ